ਖੇਤੀ ਕਾਨੂੰਨਾਂ ਦੇ ਖਿਲਾਫ ਪੰਜਾਬ ਦੇ ਕਿਸਾਨਾਂ ਦਾ ਰੋਸ ਭਖਦਾ ਜਾ ਰਿਹਾ ਹੈ। ਹਰਿਆਣਾ ਵਿੱਚ ਧਰਨੇ ਤੇ ਬੈਠੇ ਕਿਸਾਨਾਂ ਤੇ ਹੋਏ ਲਾਠੀਚਾਰਜ ਦੀ ਪੰਜਾਬ ਦੇ ਕਿਸਾਨਾਂ ਨੇ ਸਖਤ ਨਿਖੇਧੀ ਕੀਤੀ ਹੈ, ਜਿਸ ਦੇ ਵਿਰੋਧ ਵਿੱਚ ਅੱਜ ਸੂਬੇ ਭਰ ਵਿੱਚ 2 ਘੰਟੇ ਤੱਕ chakka jam ਕੀਤਾ ਗਿਆ।
ਸਰਕਾਰਾਂ ਦੇ ਨਾਦਰਸ਼ਾਹੀ ਫਰਮਾਨ ਦੇ ਖਿਲਾਫ ਅਸੀਂ ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਸਿਰਫ ਸਾਡੇ ਕਿਸਾਨਾਂ ਤੇ ਇੱਕ ਅੰਨ੍ਹਾ ਧੁੰਦ ਤਸ਼ੱਦਦ ਕੀਤਾ ਗਿਆ ਹਰਿਆਣੇ ਦੇ ਵਿੱਚ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਦੀਆਂ ਲਾਹਨਤਾਂ ਵੀ ਪਾਉਂਦੇ ਹਾਂ ਵੀ ਸਰਕਾਰ ਜਿਹੜਾ ਕਿਸਾਨਾਂ ਦੇ ਹੱਕੀ ਮੰਗ ਆ 70 ਸਾਲਾਂ ਤੋਂ ਮੰਗ ਰਿਹਾ, ਕੋਈ ਗੈਰ ਨਹੀਂ ਮੰਗ ਰਹੇ, ਕੋਈ ਅਸਲਾ ਨਹੀਂ ਮੰਗ ਰਹੇ, ਕੋਈ ਪਾਕਿਸਤਾਨ ਨੂੰ ਸਮੈਕ ਲਿਆਉਣ ਦੀ ਗੱਲ ਨਹੀਂ ਕਰ ਰਹੇ, ਆਪਣੇ ਖੇਤੀ ਦੇ ਭਾਅ ਮੰਗ ਰਹੇ ਆ ਤੇ ਆਪਣੀ ਖੇਤੀ ਨੂੰ ਚੰਗੇ ਦਿਸ਼ਾ ਨਿਰਦੇਸ਼ ਦੀ ਗੱਲ ਕਰ ਰਹੇ ਆ ਵੀ ਚੰਗੇ ਭਾਅ ਦਿੱਤੇ ਜਾਣ, ਚੰਗਾ ਸਾਨੂੰ ਭਵਿੱਖ ਦਿੱਤਾ ਜਾਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਵੇ ਤੇ ਕੋਈ ਮਾੜੇ ਆਰਡੀਨੈਂਸ ਕਾਲੇ ਕਾਨੂੰਨ ਨਾ ਲਿਆਂਦੇ ਜਾਣ। ਉਹਦੇ ਕਰਕੇ ਅਸੀਂ ਇਹਦਾ ਸਾਡਾ ਵਿਰੋਧ ਆ ਵੀ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਖਤਮ ਕਰਨ ਦੀ ਤਿਆਰੀ ਇਹਨਾਂ ਕਰ ਰਹੀ ਆ, ਕੋਆਪਰੇਟਰ ਘਰਾਣੇ ਲਿਆਉਣ ਦੀ ਤਿਆਰੀ ਕਰ ਰਹੀ ਆ। ਇਸ ਕਰਕੇ ਇਹਨਾਂ ਦੇ ਖਿਲਾਫ ਅਸੀਂ ਅੱਜ ਡਟ ਕੇ ਖੜੇ ਆ। 2 ਘੰਟੇ ਦਾ ਸਾਡਾ ਸੰਕੇਤਕ ਆ। ਇਸ ਤੋਂ ਬਾਅਦ ਅਸੀਂ ਜਿਹੜੇ ਟੂਲ ਪਲਾਜ਼ੇ ਆ ਇਹ ਅਸੀਂ ਫ੍ਰੀ ਕਰਤੇ, ਟੋਟਲ ਫ੍ਰੀ ਆ ਸਾਡੇ। ਇਹ ਅਸੀਂ 15 ਤਰੀਕ ਤੱਕ ਇਹਨਾਂ ਨੂੰ ਟੂਲ ਪਰਚੀ ਨਹੀਂ ਕੱਟਣ ਦੇਵਾਂਗੇ, ਕਿਉਂਕਿ ਜਿਹੜੇ ਲੋਕ ਆ ਲੋਕਾਂ ਨੂੰ ਵੀ ਅਸੀਂ ਲੋਕਾਂ ਨੇ ਸਾਡਾ 25 ਨੂੰ ਬਾਅਦ ਸਾਥ ਦਿੱਤਾ ਵਾ। 25 ਜਿਹੜਾ ਉਹ ਅਕਤੂਬਰ ਨੂੰ ਸਾਡੇ ਨਾਲ ਲੋਕੇ 25 ਅਗਸਤ ਨੂੰ ਸਾਡੇ ਨਾਲ ਬਹੁਤ ਲੋਕ ਆਏ ਆ, ਉਹਦੇ ਸਾਡਾ ਬੰਦ ਦਾ ਸਮਰਥਨ ਦਿੱਤਾ ਲੋਕਾਂ ਨੇ। ਇਸ ਤੋਂ ਬਾਅਦ ਸਾਡਾ ਵੀ ਫਰਜ਼ ਬਣਦਾ ਲੋਕਾਂ ਨੂੰ ਅਸੀਂ ਟੂਲ ਤੋਂ ਫ੍ਰੀ ਦਈਏ, ਇਜਾਜ਼ਤ ਦਈਏ। 15 ਤਰੀਕ ਤੱਕ ਲੋਕਾਂ ਨੂੰ ਕਿਸੇ ਨੂੰ ਟੂਲ ਨਹੀਂ ਇੱਥੇ ਲੰਗਰ, ਟੋਟਲੀ ਪੰਜਾਬ ਦੇ ਵਿੱਚ ਟੋਲ ਫ੍ਰੀ ਕੀਤੇ ਗਏ ਆ, ਰਿਲਾਇੰਸ ਦੇ ਪੰਪ ਬੰਦ ਕੀਤੇ ਗਏ ਆ। ਇਹਨਾਂ ਨੂੰ ਅਸੀਂ ਆਖਿਆ ਵੀ ਸਰਕਾਰਾਂ ਦੇ ਨਾਲ ਇਹ ਜਿਹੜੇ ਵੱਡੇ ਘਰਾਣੇ ਆ ਉਹ ਲਗਾਤਾਰ ਵੱਧਦੇ ਜਾ ਰਹੇ ਆ। ਅਸੀਂ ਉਹਨਾਂ ਦੀ ਜਿਹੜੀ ਯਾਰੀ ਸਰਕਾਰ ਦੀ ਤੇ ਇਹਨਾਂ ਦੇ ਕੋਆਪਰੇਟਰ ਘਰਾਣਿਆਂ ਦੀ ਯਾਰੀ ਤੋੜਨ ਵਾਸਤੇ ਵੀ ਇਹਨਾਂ ਨੂੰ ਸਮਝ ਲੱਗ ਜਾਵੇ ਵੀ ਲੋਕ ਜਾਗਦੇ ਆ, ਇਹ ਲੋਕਾਂ ਨੂੰ ਏਡੀ ਛੇਤੀ ਕੁਚਲਿਆ ਨਹੀਂ ਜਾਂਦਾ ਜੋ ਸਰਕਾਰ ਇਹਨਾਂ ਨਾਲ ਰਲੀ ਹੋਈ ਆ, ਮਿਲੀ ਭੁਗਤ ਆ। ਅੱਗੇ ਤੇ ਸਰਕਾਰਾਂ ਦੋਵੇਂ ਆਪੋ ਦੀ ਰਲੇ, ਹੁਣ ਸਰਕਾਰ ਵਪਾਰੀਆਂ ਨਾਲ ਰਲ ਗਈ ਆ। ਇਹਦੇ ਵਾਸਤੇ ਅਸੀਂ ਸਾਡਾ ਜਿਹੜੇ ਇੱਕ ਅੰਬਾਨੀਆਂ ਅਡਾਨੀਆਂ ਦੇ ਘਰਾਣਿਆਂ ਨੂੰ ਇਹਨੂੰ ਬੰਦ ਕਰਨ ਦੀ ਆ, ਇਹਨਾਂ ਨੂੰ ਸੰਕੇਤਨ ਦੇ ਦੇ ਵੀ ਇਹ ਭਾਈ ਸਮਝ ਜਿਓ, ਲੋਕਾਂ ਦੇ ਨਾਲ ਖਿਲਵਾੜ ਨਾ ਕਰੋ, ਲੋਕਾਂ ਦੇ ਬੱਚਿਆਂ ਦਾ ਭਵਿੱਖ ਆ। ਲੋਕੀ ਅੱਗੇ ਤੇ ਕੁਛ ਇਹਨਾਂ ਤੋਂ ਨਸ਼ੇ ਚਲਾ ਕੇ ਮਰਵਾਤੇ, ਸਾਡੇ ਕੁਛ ਮਾੜੇ ਮਾਹੌਲ 'ਚ ਇਹਨਾਂ ਨੇ ਮਰਵਾਤੇ, ਰਹਿੰਦੀ ਖੁੰਦੀ ਇੱਕ ਦਾ ਸਿਸਟਮ ਹੀ ਇੱਥੋਂ ਦੇ ਸਿਸਟਮ ਖਿਲਾਫ ਸਾਡੀ ਜਵਾਨੀ ਜਿਹੜੀ ਆ ਉਹ ਇੰਨੀ ਕਿ ਇਹਨਾਂ ਦੇ ਸਿਸਟਮ ਖਿਲਾਫ ਨਹੀਂ ਸੈੱਟ ਬਹਿ ਰਹੀ, ਉਹ ਜਵਾਨੀ ਅੱਗੇ ਸਾਡੀ ਬਾਹਰ ਜਾ ਰਹੀ ਆ। ਇੱਥੇ ਕਰਪਸ਼ਨ ਆ, ਇੱਥੇ ਦਿਨ ਬ ਦਿਨ ਬਲਾਤਕਾਰ ਬੱਚੀਆਂ ਨਾਲ ਹੋ ਰਹੇ ਆ, ਇੱਥੇ ਕਿਸਾਨੀ ਦਾ ਜਿਹੜਾ ਦਿਨ ਬ ਦਿਨ ਸੁਸਾਈਡ ਕਰਨ ਰਹੀ ਆ, ਪਾਣੀ ਜਿਹੜਾ ਦਿਨ ਬ ਦਿਨ ਡਿੱਗਦਾ ਜਾ ਰਿਹਾ, ਪਾਣੀ ਦਾ ਪੱਧਰ ਮਤਲਬ ਬਹੁਤ ਬੱਤਰ ਤੋਂ ਬੱਤਰ ਹਾਲਾਤ ਇੱਥੇ ਹੁੰਦੇ ਜਾ ਰਹੇ ਆ। ਅੱਗੇ ਹੀ ਉਹਨੂੰ ਅਸੀਂ ਬਚਾਉਣ ਦੇ ਵਾਸਤੇ ਅੱਜ ਸਾਡਾ ਸਾਰਾ ਹੀ ਪੰਜਾਬ, ਸਾਰਾ ਹਿੰਦੁਸਤਾਨ ਇੱਕ ਮੁੱਠ ਹੋ ਕੇ ਅੱਜ ਸੜਕਾਂ ਤੇ ਖੜਾ ਵਾ। ਤੇ ਅਸੀਂ ਇਹੋ ਹੀ ਸਾਡਾ ਅੱਜ ਦਾ ਜਿਹੜਾ ਨਿਖੇਧੀ ਦਾ ਜਿਹੜਾ 2 ਘੰਟੇ ਜਿਹੜਾ ਅਸੀਂ ਜਾਮ ਲਾਇਆ ਵਾ, ਜਿਹੜੀ ਕਿਸਾਨਾਂ ਤੇ ਅੰਨ੍ਹਾ ਧੁੰਦ ਲਾਠੀਚਾਰਜ ਕੀਤਾ ਗਿਆ ਉਹਦੀ ਨਿਖੇਧੀ 'ਚ ਅੱਜ ਅਸੀਂ 2 ਘੰਟੇ ਲਾਇਆ।
2 ਘੰਟੇ ਜਾਮ ਲਾਉਣ ਨਾਲ ਕੋਈ ਫਰਕ ਪਏਗਾ?
ਵੇਖੋ, ਉਹ ਅਸੀਂ ਸਰਕਾਰ ਨੂੰ ਇੱਕ ਦਵਾਂਗੇ ਵੀ ਵੇਖੋ ਇਹਦੇ ਨਾਲ ਇੱਕ ਉਹਨਾਂ ਨੂੰ ਹੌਸਲਾ ਹੁੰਦਾ, ਜਿਹੜੇ ਕਿਸਾਨਾਂ ਤੇ ਗਏ ਆ ਲਾਠੀਚਾਰਜ ਕਰਾਇਆ ਉਹਨਾਂ ਨੂੰ ਇੱਕ ਹਿੰਮਤ ਜੀ ਬਣਦੀ ਆ ਵੀ ਸਾਡੇ ਵਾਸਤੇ ਲੋਕ ਵੀ ਖਲੋਤੇ ਆ, ਅਸੀਂ ਇੱਕ ਦੂਜੇ ਦੇ ਅਸੀਂ ਸਹਾਇਤਾ ਵਾਸਤੇ ਖਲੋਤੇ ਆ। ਸੰਕੇਤ ਜਾਵੇ ਨਾ ਜਾਵੇ ਸਰਕਾਰ ਨੂੰ ਅਸੀਂ ਦਿਨੋਂ ਬ ਦਿਨ ਡਿੱਗਦੇ ਜਾ ਰਹੇ। ਅੱਜ ਸਰਕਾਰ ਅੱਗੇ ਲਾ ਲਈ ਆ, ਇਹ ਵੀ ਤੇ ਇੱਕ ਬਹੁਤ ਵੱਡਾ ਉਪਰਾਲਾ ਹੀ ਆ ਸਾਡਾ। ਵੇਖੋ ਸਰਕਾਰ ਅੱਗੇ, ਸਰਕਾਰਾਂ ਸਾਨੂੰ 17 ਸਾਲਾਂ ਤੋਂ ਅੱਗੇ ਲਾਈਆਂ ਸੀ, ਹੁਣ ਅਸੀਂ ਅੱਜ ਸਰਕਾਰ ਨੂੰ ਅੱਗੇ ਲਾ ਕੇ ਚੱਲੇ ਹਾਂ। ਇਹ ਸਰਕਾਰ ਤੇ ਆਰਡੀਨੈਂਸ ਲੈ ਕੇ ਆਉਂਦੀਆਂ ਵਾ। ਅਸੀਂ ਜਿਹੜੇ ਲੋਕ ਖੁੜ ਗਏ, ਜਦੋਂ ਲੋਕ ਸੜਕਾਂ ਤੇ ਆ ਗਏ, ਸਰਕਾਰ ਨੂੰ ਆਪੇ ਯੂ ਟਰਨ ਲੈਣਾ ਪਿਆ, ਸਰਕਾਰ ਨੇ ਆਪੇ ਅਸਤੀਫੇ ਦੇ ਦਿੱਤੇ, ਸਰਕਾਰ ਆਪੇ ਹੀ ਆਪਣੇ ਟਰੈਕਟਰ ਮਾਰਚ ਕੱਢੀ ਜਾ ਰਹੀ ਆ। ਅੱਜ ਰਾਹੁਲ ਗਾਂਧੀ ਜੀ ਦਿੱਲੀ ਆਣ ਕੇ ਟਰੈਕਟਰ ਮਾਰਚ ਕੱਢੀ ਜਾ ਰਹੇ ਆ। ਵੇਖੋ, ਪਹਿਲਾਂ ਸਾਰੇ ਚੁੱਪ ਸੀ, ਪਹਿਲਾਂ ਕੋਈ ਕੋਇਆ ਹੀ ਨਹੀਂ, ਪਹਿਲਾਂ ਤਾਂ ਕਿਸਾਨ ਸੜਕਾਂ ਤੇ ਆਏ ਨਾ, ਕਿਸਾਨਾਂ ਦਾ ਵੇਖਿਆ ਜਦੋਂ ਰੋਹ ਆ, ਕਿਸਾਨ ਸੱਚੀ ਲੜਾਈ ਲੜਦੇ ਆ ਵੀ ਸਾਨੂੰ ਕੱਲ੍ਹ ਨੂੰ ਵੋਟ ਬੈਂਕ ਸਾਡੇ ਨੂੰ ਖਤਰਾ ਵਾ, ਇਸ ਕਰਕੇ ਆ ਗਏ ਆ। ਤੇ ਸਰਕਾਰ ਆ, ਸਾਡੀ ਲੜਾਈ ਸੱਚੀ ਆ, ਇਸ ਕਰਕੇ ਹੀ ਇੱਕ 17 ਸਾਲਾਂ ਤੋਂ ਸਾਡੀ ਲੜਾਈ ਇੱਕ ਜਾਇਜ਼ ਆ, ਪਰ ਸਰਕਾਰ ਮੰਨ ਨਹੀਂ ਰਹੀ। ਸਾਡੀ ਲੜਾਈ ਤੇਜ਼ ਆ, ਪਰ ਇਸ ਟਾਈਮ ਅਸੀਂ ਕੁਛ ਨਾ ਕੁਛ ਹਾਸਲ ਕਰਕੇ ਛੱਡਾਂਗੇ।
chakka jam ਦਾ ਐਲਾਨ ਸੀ, ਪਰ ਆਵਾਜਾਈ ਚੱਲ ਰਹੀ ਹੈ।
ਵੇਖੋ, ਇਹ ਲੋਕਾਂ ਨੂੰ ਇੱਕ ਵੇਖਿਆ ਸੀ ਭਾਵਨਾਵਾਂ ਨੇ ਇੱਥੇ ਵੀ ਲੋਕ ਜਿਹੜੇ ਸਾਡੇ ਵੱਡਾ ਰੋਡ ਆ ਇੱਥੇ, ਤੇ ਇਸੇ ਧੁੱਪ ਬੜੀ ਲੱਗੀ ਆ, ਇਸ ਕਰਕੇ ਅਸੀਂ ਪਿੱਛੇ ਰੋਡ ਵੀ ਜੋਗਿਆ, ਅੱਗੇ ਵੀ ਰੋਡ ਜੋਗਿਆ, ਅੱਗੇ ਵੀ ਲੋਕੀ ਰਾਹ ਕਰਾਈ ਆਉਣ ਡੇ ਆ। ਇਸ ਕਰਕੇ ਸਾਡਾ ਮੇਨ ਟੂਲ ਦਾ ਸੀ ਵੀ ਮੇਨ ਜਿਹੜਾ ਇੱਥੇ ਅਸੀਂ ਤੈਅ ਕਰ ਲਿਆ ਸੀ ਇੱਥੇ ਜਥੇਬੰਦੀਆਂ ਨੇ ਵੀ ਪਿੱਛੇ ਵੀ ਰੋਡ ਰੁਕਿਆ ਵਾ, ਅੱਗੇ ਅੰਮ੍ਰਿਤਸਰ ਦੇ ਵਿੱਚ ਫੇਰ ਰੁਕਿਆ ਵਾ। ਇੱਥੇ ਅਸੀਂ ਆਖਿਆ ਵੀ ਜਿਹੜਾ ਟੂਲ ਫ੍ਰੀ ਆ, ਟੂਲ ਜਦੋਂ ਫ੍ਰੀ ਹੋ ਗਿਆ ਲੋਕਾਂ ਦੀ ਹਮਦਰਦੀ ਜੁੜ ਗਈ, ਤੇ ਜਦੋਂ ਅਸੀਂ ਲੋਕਾਂ ਨੂੰ ਡੱਕਾਂਗੇ 2-2 ਘੰਟੇ ਧੁੱਪੇ ਤੇ ਲੋਕ ਸਾਡੇ ਖਿਲਾਫ ਹੋਣਗੇ। ਇਸ ਕਰਕੇ ਅਸੀਂ ਇੱਥੇ ਤੈਅ ਕਰ ਲਿਆ ਵੀ ਸਾਰੇ ਥਾਵਾਂ ਤੇ ਜਾਮ ਲੱਗੇ ਆ, ਇਹ ਰੋਡ ਇੱਕ ਇਹ ਵੀ ਬਲੌਕ ਕਰ ਦਿੰਦੇ, ਫਿਰ ਲੋਕਾਂ ਨੂੰ ਕੋਈ ਰਾਹ ਨਹੀਂ ਸੀ ਲੱਭਦਾ ਇੱਥੋਂ ਲੰਘਣ ਨੂੰ।
ਸਰਕਾਰਾਂ ਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਵਾਉਣਾ ਚਾਹ ਰਹੇ ਤੁਸੀਂ, ਹਨਾ?
ਅਸੀਂ ਵੇਖੋ ਸਰਕਾਰ ਦੀਆਂ ਔਰਬਿਟ ਬੱਸਾਂ ਨਹੀਂ ਲੰਘਣ ਦਿੱਤੀਆਂ, ਇੱਥੋਂ ਦੇ ਜਿਹੜੇ ਹੋਰ ਔਰਬਿਟ ਕੋਈ ਬੱਸਾਂ ਲੰਘੀਆਂ ਜਾਂ ਹੋਰ ਕੋਈ ਘਰਾਣੇ ਲੰਘੇ, ਉਹਨਾਂ ਨੂੰ ਨਹੀਂ, ਆਮ ਪਬਲਿਕ ਨੂੰ ਲੰਘਣ ਦਿੱਤਾ ਅਸੀਂ ਇਹਨੂੰ। ਉਹ ਵੀ ਆਮ ਪਬਲਿਕ ਨੂੰ ਇੱਕ ਸਾਈਡ ਖੋਲ੍ਹੀ ਆ, ਪਬਲਿਕ ਨੂੰ ਫਾਇਦਾ ਦਿੱਤਾ, ਸਰਕਾਰ ਨੂੰ ਸੱਟ ਮਾਰਨੇ ਆ। ਸਰਕਾਰ ਦੇ ਪੰਪ ਬੰਦ ਆ, ਸਰਕਾਰ ਦਾ ਸਭ ਕੁਝ ਬੰਦ ਕੀਤਾ ਸੀ।
ਗੱਲਬਾਤ ਲਈ ਬੁਲਾਇਆ ਸੀ ਕੇਂਦਰ ਸਰਕਾਰ ਨੇ, ਪਰ ਗਏ ਨਹੀਂ।
ਨਹੀਂ, ਵੇਖੋ ਸਰਕਾਰ ਸਮਝਾਉਣ ਵਾਸਤੇ ਸਾਨੂੰ ਸੱਦ ਰਹੀ ਆ। ਸਰਕਾਰ ਆਂਦੀ ਆ ਵੀ ਤੁਸੀਂ ਨਦਾਨ ਜੇ, ਤੁਹਾਨੂੰ ਸਮਝ ਨਹੀਂ ਹੈਗੀ, ਤੁਹਾਨੂੰ ਸਮਝਾਉਣਾ ਵਾ, ਤੁਸੀਂ ਮੰਨ ਲਓ ਸਾਨੂੰ ਬੇਵਕੂਫ ਸਮਝਦੀ ਆ। ਸਾਨੂੰ ਇਹ ਨਹੀਂ ਆਖਿਆ ਵੀ ਤੁਹਾਡੀ ਆਰਡੀਨੈਂਸ ਦੇ ਵਿੱਚ ਸੋਧ ਕਰਨ ਦੀ ਆ ਗੱਲ, ਤਾਂ ਤੁਸੀਂ ਆਰਡੀਨੈਂਸ ਦੇ ਖਿਲਾਫ ਵਾਸਤੇ ਕੋਈ ਗੱਲ ਨਹੀਂ ਕੀਤੀ। ਬਾਕੀ ਅੱਜ ਸਾਨੂੰ ਸਮਝਾਉਣ ਦੇ ਕਰਕੇ ਸਾਨੂੰ ਸੱਦਿਆ ਵਾ। ਸਰਕਾਰ ਦਾ ਜਿਹੜਾ ਉਹ ਤਰੀਕਾ ਹੁੰਦਾ ਸੱਦਣ ਦਾ, ਉਸ ਤਰੀਕੇ ਨਾਲ ਨਹੀਂ ਸਾਨੂੰ ਸੱਦਿਆ ਗਿਆ। ਇਸ ਕਰਕੇ ਅਸੀਂ ਉਹਦੀ ਮੀਡੀਆ ਦੇ ਵਿੱਚ ਹੀ ਕਹਿਤਾ ਵੀ ਅਸੀਂ ਨਹੀਂ ਜਾਣਾ।
ਕੈਪਟਨ ਸਰਕਾਰ ਨੇ ਕਿਹਾ ਕਿ ਸੈਸ਼ਨ ਬੁਲਾਵਾਂਗੇ, ਪਰ ਹੁਣ ਕਹਿੰਦੇ ਨਹੀਂ ਬੁਲਾਵਾਂਗੇ ਸੈਸ਼ਨ।
ਵੇਖੋ ਸਰਕਾਰ ਨਹੀਂ ਸਾਨੂੰ ਸੱਦਦੀ, ਨਹੀਂ ਸੈਸ਼ਨ ਬੁਲਾਉਂਦੀ, ਪਰ ਸੈਸ਼ਨ ਸਰਕਾਰ ਨੇ ਆਪ ਪਹਿਲੋਂ ਆਖਿਆ ਅਸੀਂ ਸੱਦਾਂਗੇ, ਆਪ ਹੀ ਇਹਨੇ ਆਖਿਆ ਰਾਜਪਾਲ ਨੇ ਸਾਈਨ ਨਹੀਂ ਕਰਨੇ, ਅਸੀਂ ਸੈਸ਼ਨ ਬੁਲਾਉਣ ਨੂੰ ਤਿਆਰ ਹਾਂ। ਪਰ ਅੱਜ ਸਰਕਾਰ ਯੂ ਟਰਨ ਮਾਰ ਗਈ, ਜਿੱਦਾਂ ਅਕਾਲੀ ਪਹਿਲੋਂ ਆਰਡੀਨੈਂਸ ਦੇ ਨਾਲ ਸੀ, ਅੱਜ ਆਰਡੀਨੈਂਸ ਦੇ ਖਿਲਾਫ ਹੋ ਗਿਆ। ਇਦਾਂ ਹੀ ਸਰਕਾਰ ਸੈਂਟਰ ਆ, ਮਤਲਬ ਉਹ ਆਰਡੀਨੈਂਸ ਦੇ ਪਹਿਲੋਂ ਆਂਦੀ ਸੀ ਵੀ ਆਰਡੀਨੈਂਸ ਅਸੀਂ ਠੀਕ ਆ, ਰਾਏ ਕਿਤੇ ਨਾ ਕਿਤੇ ਸਰਕਾਰਾਂ ਜੁੜੀਆਂ ਵਾ ਆਰਡੀਨੈਂਸ ਦੇ ਨਾਲ ਆ। ਇਹ ਤਾਂ ਲੋਕਾਂ ਦਾ ਰੋਹ ਆ, ਉਹਦੇ ਕਰਕੇ ਇੱਧਰ ਵੀ ਤੇ ਸਰਕਾਰਾਂ ਦੋਵੇਂ ਹੱਥਾਂ 'ਚ ਲੱਡੂ ਰੱਖਣੀਆਂ ਚਾਹੁੰਦੀਆਂ ਵਾ, ਵਪਾਰੀ ਨਾਲ ਵੀ ਰਹਿਣਾ ਚਾਹੁੰਦੀਆਂ ਵਾ ਤੇ ਲੋਕਾਂ ਦੀ ਵੋਟ ਵੀ ਹਾਸਲ ਕਰਨੀਆਂ ਚਾਹੁੰਦੀਆਂ। ਆਹ ਇੱਕ ਯੂ ਟਰਨ ਆ, ਇੱਕ ਦੋਹਰੀ ਨੀਤੀ ਆ ਕੈਪਟਨ ਦੀ ਵੀ।
ਕਹਿੰਦੇ ਕਿ ਮੈਂ ਕਿਸਾਨਾਂ ਵਾਸਤੇ ਬਿਹਤਰ ਕੰਮ ਕਰ ਰਿਹਾ ਹਾਂ।
ਵੇਖੋ ਕਿਸਾਨਾਂ ਲਈ ਬਿਹਤਰ ਕੰਮ ਕਰ ਰਹੇ ਤੇ ਦਬਾਵੇ ਭਾ ਦਬਾਵੇ, ਸਾਨੂੰ ਬਿਜਲੀ ਨਹੀਂ ਮਿਲ ਰਹੀ, ਸਾਨੂੰ ਬਿਜਲੀ ਸਾਨੂੰ 24 ਘੰਟੇ ਚਾਹੀਦੀ, ਉਹ ਨਹੀਂ ਨਹਿਰਾਂ ਦਾ ਪਾਣੀ ਨਹੀਂ ਸਾਨੂੰ ਮਿਲ ਰਿਹਾ। ਸਾਨੂੰ ਕਿੱਥੇ ਅਸੀਂ ਕੈਪਟਨ ਨੂੰ ਇਹ ਆਨੇ ਆ ਵੀ 2013 ਦੇ ਵਿੱਚ ਅਸੀਂ ਬਾਸਮਤੀ 4500 ਨੂੰ ਵੇਚੀ ਆ, ਅੱਜ ਦਵੇ ਸਾਨੂੰ ਭਾ, ਅੱਜ ਕਿਉਂ ਨਹੀਂ ਸਾਡੇ ਨਾਲ ਸੜਕਾਂ ਤੇ ਬਹਿੰਦਾ? ਅੱਜ ਕਿਉਂ ਕੈਪਟਨ ਦੀ ਚੁੱਪੀ ਆ? ਮੰਨ ਲਓ ਸਾਨੂੰ ਦਿਨ ਬ ਦਿਨ ਖਰਚ ਲਾਗਤ ਖਰਚੇ ਸਾਡੇ ਵਧਦੇ ਆ, ਭਾਵਾਂ ਦੇ ਸਾਡੇ ਭਾ ਜਾਂ ਮੈਂ ਐਮਐਸਪੀ ਸਾਨੂੰ ਇੱਕ ਨਾਂ ਦੀ ਦਿੱਤੀ ਗਈ ਆ, ਉਹ ਸਾਨੂੰ ਅਸਲ ਤੌਰ ਤੇ ਸਾਨੂੰ MSP ਭਾਅ ਨਹੀਂ ਮਿਲਦਾ, ਸਾਨੂੰ ਰੇਟ ਨਹੀਂ ਮਿਲਦਾ ਤੇ ਕੋਈ ਸਰਕਾਰਾਂ ਸਾਡੇ ਨਾਲ ਨਹੀਂ ਆ ਸਾਰੀਆਂ। ਅੱਜ ਵੀ ਅਸੀਂ ਚੰਡੀਗੜ੍ਹ ਕੱਲ ਮੀਟਿੰਗ ਕਰਕੇ ਆਏ ਸੀ, ਉਧਰ ਕਰਾਲੀ ਥਾਣੀ ਅਸੀਂ ਆਏ ਆ ਤੇ ਹੋਟਲ ਆ, ਆਹ ਕਿਹਦਾ ਹੋਟਲ ਆ ਜੀ ਬਾਦਲਾਂ ਦਾ, ਆਹ ਕਿਹਦਾ ਹੋਟਲ ਆ ਜੀ ਕੈਪਟਨ ਦਾ, ਆਹ ਕੁਛ ਆ ਬਸ। ਇਹਦੇ ਇੱਕ ਪੈਸਾ ਇਕੱਠਾ ਕਰਨਾ, ਇੱਕ ਧੰਦਾ, ਇੱਕ ਇਹ ਵੀ ਇੱਕ ਵਪਾਰੀ ਆ, ਵਪਾਰੀ ਸਿਆਸਤ ਚ ਆ ਗਏ ਆ ਬਸ, ਹੋਰ ਇਸ ਤੋਂ ਵੱਧ ਕੋਈ ਗੱਲ ਨਹੀਂ ਆ। ਇਹਨਾਂ ਨੇ ਉਹੋ ਕਰਨਾ ਵਾ ਜੋ ਇਹਨਾਂ ਦੀ ਮਨਸ਼ਾ ਅੰਦਰੋਂ ਇਹ ਆ ਵੀ ਵਪਾਰੀਆਂ ਦੇ ਪੈਸਾ ਇਕੱਠਾ ਕਰਨਾ, ਲੋਕਾਂ ਦੇ ਹਿੱਤ 'ਚ ਨਹੀਂ। ਲੋਕਾਂ ਦੇ ਹਿੱਤ 'ਚ ਹੁੰਦੇ ਤੇ ਸੈਸ਼ਨ ਸੱਦ ਵੀ ਲੈਂਦੇ, ਸੱਦ ਕੇ ਤੇ ਸੈਸ਼ਨ 'ਚ ਰਾਜਪਾਲ ਕੋ ਸਾਈਨ ਵੀ ਕਰਾ ਸਕਦੇ ਸੀ। ਜਦੋਂ ਆਪਣੇ ਤੇ ਗੱਲ ਆਵੇ ਤੇ ਸਾਰਾ ਕੁਝ ਕਰ ਲੈਂਦੇ ਆ, ਆਪਣੇ ਤੇ ਗੱਲ ਆਵੇ ਆਪਣੀ ਦੋਹਰਾਂ ਦੋਹਰੀਆਂ ਪੈਨਸ਼ਨਾਂ ਵੀ ਲੈ ਲੈਂਦੇ ਆ, ਹੈਂ, ਆਪਣਾ ਇਲਾਜ ਵੀ ਕਰੋੜਾਂ ਰੁਪਈਆਂ ਦਾ ਇਲਾਜ ਵੀ ਖਾਤੇ 'ਚੋਂ ਫ੍ਰੀ ਕਰਾ ਲੈਂਦੇ ਆ, ਆਪਣੇ ਬੱਚੇ ਵੀ ਭਰਤੀ ਕਰਾ ਲੈਂਦੇ ਆ, ਆਪਣੀਆਂ ਔਰਬਿਟ ਬੱਸਾਂ ਵੀ ਚਲਾ ਲੈਂਦੇ ਆ, ਆਪਣੇ ਆ ਜਿਹੜੇ ਸਾਡੇ ਜਿਹੜੇ ਸਰਕਾਰੀ ਸ਼ਹਿਰ ਤੇ ਜਾਇਦਾਦਾਂ ਵਾ ਉਹ ਆਪ ਕਿਸੇ ਨਾ ਕਿਸੇ ਤਰੀਕੇ ਨਾਲ ਰਾਹ ਕਬਾਏ ਉਹ ਆਪਣੇ ਨਾਂ ਤੇ ਕਰਾ ਕੇ ਉੱਥੇ ਹੋਟਲ ਵੀ ਖੜੇ ਕਰ ਲੈਂਦੇ ਆ। ਇਸ ਕਰਕੇ ਸਰਕਾਰਾਂ ਦੀ ਸਾਡੇ ਪ੍ਰਤੀ ਕੋਈ ਹੈ ਨਹੀਂ ਆ ਸਹੀ ਮਨਸ਼ਾ। ਸਰਕਾਰ ਦੀ ਲੋਕਾਂ ਨੂੰ ਲੁੱਟਣ ਵਾਸਤੇ ਆਈ ਆ, ਸਰਕਾਰ ਆਪਣੀ ਜੇਬਾਂ ਭਰਨ ਵਾਸਤੇ ਆਈ ਆ। ਇਸ ਕਰਕੇ ਲੋਕ ਉੱਠਣਗੇ, ਲੋਕ ਲਹਿਰ ਬਣੂਗੀ, ਲੋਕ ਆਪਣੀ ਹਿੱਕਾਂ ਵਾਸਤੇ ਖਲੋਣਗੇ। ਵੇਖੋ, ਸਾਡੀ ਜਵਾਨੀ ਟੋਟਲੀ ਇਹਨਾਂ ਨਾਲ ਨਫ਼ਰਤ ਕਰਦੀ ਹੈ, ਸਾਡੀ ਜਵਾਨੀ ਟੋਟਲੀ ਇਹਨਾਂ ਤੋਂ ਬਾਈਕਾਟ ਕਰਤਾ। ਸਾਡਾ ਜਵਾਨੀ ਦਾ ਜਿਹੜੇ ਕਿਸੇ ਵੀਰ ਭਰਾ ਦਾ ਨਹੀਂ ਹੱਥ ਪਹਿਲਾਂ ਫਾਈਨੈਂਸ਼ੀਅਲ ਡਾਊਨ ਆ, ਉਹ ਇੱਥੇ ਰਹਿ ਰਿਹਾ। ਜਿਹੜਾ ਕੋਈ ਮਾੜਾ ਮੋਟਾ ਵੀ ਕਿਸੇ ਜਿਹੜੇ ਪਰਿਵਾਰ ਦਾ ਮਾੜਾ ਮੋਟਾ ਹੱਥ ਪੈਂਦਾ, ਉਹ ਦੇਸ਼ ਛੱਡ ਕੇ ਜਾਣ ਨੂੰ ਤਿਆਰ ਆ। ਸਾਡੀ ਜਵਾਨੀ ਸਾਰੀ ਦੇਸ਼ ਛੱਡ ਕੇ ਜਾਣ ਨੂੰ।
ਕਦੋਂ ਤੱਕ ਸੰਘਰਸ਼ ਜਾਰੀ ਰਹੇਗਾ?
ਵੇਖੋ, ਸੰਘਰਸ਼ ਲਗਾਤਾਰ ਜਾਰੀ ਰਹੂਗਾ। ਸੰਘਰਸ਼ ਕੋਈ ਅਸੀਂ ਪਿੱਛੇ ਹਟਣ ਨੂੰ ਤਿਆਰ ਨਹੀਂ, ਅਸੀਂ ਮੋਦੀ ਪਿੱਛੇ ਹਟਣ ਨੂੰ ਤਿਆਰ ਨਹੀਂ, ਪਰ ਮੋਦੀ ਤੋਂ ਅਸੀਂ ਵੱਧ ਢੀਠ ਹਾਂ। ਅਸੀਂ ਮੋਦੀ ਜੇ ਢੀਠ ਆ ਨਾ, ਉਹ ਤੋਂ ਡਬਲ ਢੀਠ ਹਾਂ ਅਸੀਂ। ਮੋਦੀ ਨੂੰ ਲਲਕਾਰ ਕੇ ਕਹਿੰਦੇ ਆ ਵੀ ਮੋਦੀ ਅਸੀਂ ਨਹੀਂ ਪਿੱਛੇ ਹਟਣਾ, ਜਿੱਥੇ ਤੱਕ ਲੱਗਦਾ ਜ਼ੋਰ ਤੇਰਾ ਲਾਲਾ, ਕਣਕਾਂ ਸਾਡੀਆਂ ਬੀਜੀਆਂ ਚੱਲੀਆਂ, ਅਸੀਂ ਵਿਹਲੇ, ਅਸੀਂ ਤੇਰੇ ਤੱਪੜ ਰੋਲ ਕੇ, ਪੰਜਾਬੀ 'ਚ ਜਿੱਦਾਂ ਕਹਿੰਦੇ ਹੁੰਦੇ ਕਹਾਵਤ ਹੈ, ਤੱਪੜ ਰੋਲ ਕੇ ਤੇਰੇ ਛੱਡਾਂਗੇ।
ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕਿਸਾਨਾਂ ਦੇ ਕੇਂਦਰ ਸਰਕਾਰ ਤੇ ਇਲਜ਼ਾਮ। ਕਿਸਾਨਾਂ ਦੇ ਵਾਧੇ ਰੋਸ ਪ੍ਰਦਰਸ਼ਨ ਨੂੰ ਵੇਖਦੇ ਹੋਏ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ। ਹਾਲਾਂਕਿ ਕਿਸਾਨਾਂ ਨੇ ਇਸ ਮੀਟਿੰਗ ਦੇ ਸੱਦੇ ਨੂੰ ਨਾਮਨਜ਼ੂਰ ਕਰ ਦਿੱਤਾ ਸੀ। ਕਿਸਾਨਾਂ ਦਾ ਇਹੀ ਇਲਜ਼ਾਮ ਹੈ ਕਿ ਕੇਂਦਰ ਸਰਕਾਰ ਨੇ ਇਹ ਮੀਟਿੰਗ ਫੈਸਲੇ ਦੇ ਲਈ ਨਹੀਂ, ਸਗੋਂ ਉਹਨਾਂ ਨੂੰ ਸਮਝਾਉਣ ਦੇ ਲਈ ਬੁਲਾਈ ਸੀ।
ਪ੍ਰਦਰਸ਼ਨ ਅੱਜ 6 ਤਰੀਕ ਨੂੰ ਜਿਹੜਾ ਖੱਟਰ ਸਰਕਾਰ ਨੇ ਕਿਸਾਨਾਂ ਦੇ ਜਿਹੜਾ ਆਪਣੇ ਖੇਤੀ ਆਰਡੀਨੈਂਸਾਂ ਨੂੰ ਰੱਦ ਕਰਾਉਣ ਵਾਸਤੇ ਜਿਹੜੇ ਰੋਸ ਦੇ ਧਰਨੇ ਦੇ ਵਿੱਚ ਗਏ ਆ, ਉਹਨਾਂ ਦੇ ਜਿਹੜਾ ਧੱਕਾ ਕੀਤਾ ਵਾ, ਲਾਠੀ ਚਾਰਜ ਕੀਤਾ ਵਾ, ਪਰਚੇ ਦਰਜ ਕਰਕੇ ਜਿਹੜਾ ਜਿਨ੍ਹਾਂ ਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਪੂਰੇ ਪੰਜਾਬ ਦੇ ਵਿੱਚ ਜਿਹੜਾ 12 ਤੋਂ 2-3 ਵਜੇ ਤੱਕ ਜਿਹੜਾ ਜਾਮ ਆ ਉਹ ਲਾਇਆ ਵਾ ਤੇ ਅਸੀਂ ਇੱਥੇ ਜਿਹੜਾ ਇਹ ਮਾਨਾ ਵਾਲਾ ਜਿਹੜਾ ਜੰਡਿਆਲਾ ਰੋਡ ਆ, ਇਹ ਟੋਲ ਪਲਾਜ਼ਾ ਘੇਰ ਕੇ ਬੈਠੇ ਆ।
ਕਦੋਂ ਤੱਕ ਇਸ ਤਰ੍ਹਾਂ ਬੈਠੇ
ਇਹ ਅਸੀਂ ਹੁਣ ਵਿਚਾਰ ਕਰਾਂਗੇ, ਦੋ ਜਥੇਬੰਦੀਆਂ ਦਾ ਸਾਡਾ ਇੱਥੇ ਚੱਲਣ ਡਿਆ ਜੀ ਅੱਜ। ਅਸੀਂ ਵਿਚਾਰ ਕਰਾਂਗੇ ਲੰਮਾ ਚਲਾਉਣਾ ਵਾ ਜਾਂ ਅਸੀਂ ਘੱਟ ਕਰਨਾ ਵਾ, ਵਿਚਾਰ ਕਰਨ ਤੋਂ ਬਾਅਦ ਅਸੀਂ ਫੈਸਲਾ ਕਰਾਂਗੇ ਜੀ।
ਤੇ ਤੁਹਾਨੂੰ ਗੱਲਬਾਤ ਲਈ ਬੁਲਾਇਆ ਗਿਆ ਸੀ, ਕੇਂਦਰ ਕੋਲ ਗਏ ਕਿਉਂ ਨਹੀਂ ਤੁਸੀਂ?
ਗੱਲਬਾਤ ਲਈ ਜਿਹੜੇ ਤਰੀਕੇ ਨਾਲ ਬੁਲਾਇਆ ਗਿਆ ਵਾ ਉਹ ਤਰੀਕਾ ਉਹਦਾ ਗਲਤ ਸੀ, ਜਾਂ ਤਰੀਕਾ ਜਿਹੜਾ ਸਿੱਧਾ ਇਨਵੋਲਵ ਹੋ ਕੇ ਗੱਲਬਾਤ ਲਈ ਕਰਦਾ ਤੇ ਜਿਹੜੇ ਸਾਡੇ ਆਗੂ ਜਾ ਕੇ ਜ਼ਰੂਰ ਗੱਲ ਕਰਦੇ, ਜੇ ਗੱਲਬਾਤ ਦਾ ਸੱਦਾ ਵੀ ਦਿੱਤਾ ਤੇ ਤਰੀਕਾ ਉਹਦਾ ਗਲਤ ਸੀ ਜੀ।
ਅਲਟੀਮੇਟਮ ਰੱਦ ਕਰਤਾ ਜੀ ਕੈਪਟਨ ਨੇ ਤੁਹਾਡਾ।
ਹਾਂਜੀ
ਕੈਪਟਨ ਸਾਹਿਬ ਨੇ ਅਲਟੀਮੇਟਮ ਰੱਦ ਕਰਤਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਨਹੀਂ, ਮੈਂ ਸੈਸ਼ਨ ਨਹੀਂ ਬੁਲਾਣਾ। ਹੁਣ ਤੁਹਾਡੀ ਰਣਨੀਤੀ ਕੀ ਹੋਏਗੀ?
ਹਾਂਜੀ ਹਾਂਜੀ। ਉਹ ਉੱਤੇ 270 ਕਿਸਾਨ ਜਥੇਬੰਦੀਆਂ ਜੋ ਵੀ ਰਣਨੀਤੀ ਤਿਆਰ ਕਰਨਗੀਆਂ ਅਸੀਂ ਉਹਦੇ ਤਹਿਤ ਚੱਲਾਂਗੇ ਜੀ।
ਉਹ ਕੇਂਦਰ ਸਰਕਾਰ ਵੀ ਮੰਨਦੀ ਨਹੀਂ ਨਜ਼ਰ ਆਉਂਦੀ ਵੀ ਤੁਹਾਨੂੰ।
ਕੋਈ ਨਹੀਂ, ਮੰਨੂਗੀ ਕਿਉਂ ਨਾ
ਕਿੱਦਾਂ ਮੰਨੇਗੀ?
ਮੰਨੂਗੀ। ਆਹ ਲੋਕ ਇਹਨਾਂ ਲੋਕਾਂ ਦਾ ਕਰਕੇ ਕੇਂਦਰ ਸਰਕਾਰ ਬਣੀ ਆ ਜੀ। ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੁੰਦਾ ਪੂਰੇ 'ਚ, ਉਹਨਾਂ ਲੋਕਾਂ ਦਾ ਕਰਕੇ ਸੈਂਟਰ ਦੇ ਵਿੱਚ ਮੋਦੀ ਸਰਕਾਰ ਬਣੀ ਆ। ਲੋਕ ਇੱਥੇ ਆਪਣਾ ਹੱਕ ਮੰਗਣ ਡਏ ਆ, ਇੱਥੇ ਕੋਈ ਨਜਾਇਜ਼ ਨਹੀਂ ਕਰਨ ਡਏ, ਕੋਈ ਭੁੱਕੀ ਸਮੈਕ ਦੀਆਂ ਬੋਰੀਆਂ ਨਹੀਂ ਮੰਗਣ ਡਏ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਇੱਥੇ ਆਏ ਆ। ਜਿਹੜੇ ਖੇਤੀ ਆਰਡੀਨੈਂਸ ਲੋਕਾਂ ਨੂੰ ਫੇਟੀ ਨੇ, ਜੇ ਪੂਰਾ ਅੱਜ ਹਿੰਦੁਸਤਾਨ ਵਿਰੋਧ ਡਿਆ ਕਰਨ, ਇਹ ਬਸ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜੇ ਖੇਤੀ ਆਰਡੀਨੈਂਸ ਲਾਗੂ ਕਰਨ ਡਿਆ ਜੀ। ਪਰ ਇਹ ਜਿਹੜੇ ਕਿਸਾਨ ਆ ਆਪਣੀਆਂ ਜ਼ਮੀਨਾਂ ਦੀ ਰਾਖੀ ਕਰਨਗੇ, ਨਹੀਂ ਹੋਣ ਦੇਣਗੇ।
ਤੁਹਾਡੇ ਵੱਲੋਂ chakka jam ਦਾ ਐਲਾਨ ਸੀ, ਪਰ ਫਿਰ ਤੁਸੀਂ ਟੋਲ ਬੈਰੀਅਰ ਤੇ ਬੈਠੇ ਅੱਜ।
ਵੇਖੋ, chakka jam ਦਾ ਲਾਮ ਹੈਗਾ ਵਾ ਪੰਜਾਬ ਦੇ ਵਿੱਚ, ਪਰ ਵੇਖੋ ਜਿਹੜਾ ਅੱਜ ਜਿਹੜੇ ਇਹ ਲੋਕ ਲੰਘਣ ਡਏ ਇਹਨਾਂ ਦੀ ਹਮਦਰਦੀ ਵੀ ਆ ਸਾਡੇ ਨਾਲ ਆ। ਅੱਜ ਕੋਈ ਜਿਹੜਾ ਰਾਹਗੀਰ ਇੱਥੋਂ ਕੋਈ ਐਮਰਜੈਂਸੀ ਦੇ ਵਿੱਚ ਜਾਣ ਡਿਆ ਵਾ, ਉਹਦਾ ਕਰਕੇ ਅਸੀਂ ਜਿਹੜਾ ਵਾ ਥੋੜਾ ਜਿਹਾ ਰਾਹ ਉਧਰੋਂ ਵੀ ਖੋਲਿਆ ਵਾ, ਉਧਰੋਂ ਵੀ ਖੋਲਿਆ ਵਾ। ਬਾਕੀ ਜਿਹੜਾ ਵਾ ਸਾਡਾ ਪੂਰੇ ਦਾ ਪੂਰਾ ਪੰਜਾਬ ਦੇ ਵਿੱਚ chakka jam ਹੈ ਜੀ। ਇਹਨਾਂ ਦਾ ਜਿਹੜਾ ਟੋਲ ਪਲਾਜ਼ਾ ਵਾ ਇਹ ਬਿਲਕੁਲ ਦੋਵੇਂ ਪਾਸਿਓਂ ਫ੍ਰੀ ਚੱਲਣ ਡਿਆ। ਇਹਨਾਂ ਨੂੰ ਵੀ ਪਤਾ ਲੱਗੂ ਕਾਰਪੋਰੇਟ ਘਰਾਣੇ ਦਾ ਵੀ ਹਿੱਸਾ ਵਾ, ਕਿਉਂਕਿ ਆਹ ਜਿਹੜਾ ਸੜਕਾਂ ਦੇ ਉੱਤੇ ਜਿਹੜਾ ਸਰਕਾਰਾਂ ਦਾ ਕੰਮ ਹੀ ਇਹ ਸੜਕਾਂ ਨਾਲ ਬਣਾ ਕੇ ਟੋਲ ਪਲਾਜ਼ਾ ਆਪਣੀ ਮਰਜ਼ੀ ਦੇ ਨਾਲ ਇਹਨਾਂ ਟੋਲ ਲਾਏ ਆ ਜੀ। ਇਹਨਾਂ ਨੂੰ ਵੀ ਪਤਾ ਲੱਗੂਗਾ ਵੀ ਲੋਕ ਜਿਹੜੇ ਕਿਸਾਨ ਜਿਹੜੇ ਜਾਗਰਤ ਹੋ ਕੇ ਸਾਡੇ ਨੱਕ 'ਚ ਦਮ ਕਰਨਗੇ ਜੀ।
ਕੈਪਟਨ ਸਾਹਿਬ ਕਹਿੰਦੇ ਬੜੇ ਵਧੀਆ ਕੰਮ ਕਰ ਰਹੇ ਕਿਸਾਨਾਂ ਵਾਸਤੇ।
<laughs> ਕੀਤੇ ਆ ਜੀ ਕਿ ਵਧੀਆ, ਤੁਹਾਨੂੰ ਪਤਾ ਹੀ ਹੈ ਕਿ
ਕਿਹੜੀ
ਪਤਾ ਹੀ ਹੈ ਤੁਹਾਨੂੰ ਜਿਹੜਾ ਪਤਾ ਕੀ ਕੈਪਟਨ ਸਾਹਿਬ ਨੇ ਕੀ ਕੀਤਾ, ਸਾਨੂੰ ਤੇ ਇਸ ਗੱਲ ਦੀ ਸਮਝ ਨਹੀਂ ਲੱਗੀ।
ਨਹੀਂ, ਉਹ ਕਹਿੰਦੇ ਮੈਂ ਸੈਸ਼ਨ ਨਹੀਂ ਬੁਲਾਣਾ, ਪਰ ਮੈਂ ਕਿਸਾਨਾਂ ਵਾਸਤੇ ਬਹੁਤ ਵਧੀਆ ਕਰ ਰਿਹਾ ਹਾਂ।
ਆਹ ਪਹਿਲੋਂ ਤੇ ਉੱਥੇ ਜਾ ਕੇ ਜੀ ਆਪ ਹੀ ਸਾਈਨ ਕਰਕੇ ਆਏ, ਸਾਰਾ ਕੁਝ ਕਰਕੇ ਆਏ, ਅੱਜ ਕਹਿਣ ਡਏ ਮੈਂ ਵਧੀਆ ਕਰਨ ਡਿਆ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਜੀ।
ਇੱਥੇ ਭਾਜੀ ਕਿਸਾਨਾਂ ਦੀ ਮਜਬੂਰੀ ਬਣ ਗਈ ਕਿ ਜਿਹੜਾ ਮਤਲਬ ਦੋ ਹੀ ਫਸਲਾਂ ਸੀ ਜ਼ਿਮੀਂਦਾਰ ਕੋ ਜਿਹੜੀਆਂ ਕਿਸਾਨ ਮਤਲਬ ਵੇਚ ਸਕਦਾ ਇਹ ਸਰਕਾਰਾਂ ਦੇ ਰੇਟ ਲੱਗੇ ਤੇ ਉਹ ਵੀ ਜਿਹੜੇ ਇਹਨਾਂ ਦੇ ਖੋਹਣੇ ਚਾਹੁੰਦਾ ਵਾ। ਮਤਲਬ ਇੱਕ ਸਿਰਫ ਕਣਕ ਇੱਕ ਝੋਨਾ ਸੀ, ਉਹ ਵੀ ਮਤਲਬ ਨਾ ਰੇਟ ਲੱਗਾ। ਵੇਖੋ ਗੰਨੇ ਦਾ ਰੇਟ ਹੀ ਇਹਨਾਂ ਨੇ ਕੀ ਕੀਤਾ ਸ਼ੂਗਰ ਮਿਲ ਵਾਲਿਆਂ ਕਿ ਜਦੋਂ ਇਹਨਾਂ ਨੂੰ ਆਪਣਾ ਨਫਾ ਦਿਖਿਆ, ਇਹਨਾਂ ਚੁੱਕ ਕੇ 310 ਰੁਪਏ ਗੰਨੇ ਦਾ ਰੇਟ ਕਰਤਾ। ਕੀ ਖੰਡ ਉਦਣ ਕੀ ਆਂਦੇ ਜੀ 40 ਰੁਪਏ ਜਾਂਦੀ ਜੀ ਸਾਨੂੰ ਨਫਾ, ਇੱਕਦਮ ਤੋੜ ਕੇ 285 ਰੁਪਏ ਗੰਨੇ ਦਾ ਰੇਟ ਕਰਤਾ। ਕੀ ਆਂਦੇ ਜੀ ਜੋ ਸਰਕਾਰ ਦਾ ਰੇਟ ਤੁਹਾਨੂੰ ਉਹ ਦਵਾਂਗੇ।
ਰਕਮ ਖਾਉ ਖਰਾਬੂ ਕਰਤੀ। 310 ਦੇ ਨਾਲ ਕੈਲਕੂਲੇਟਰ ਕਰਕੇ ਵੇਖ ਲਓ, 200 ਕੁਇੰਟਲ ਗੰਨਾ ਜੋਖਦਾ ਕਿੰਨੀ ਰਕਮ ਬਣਦੀ ਆ, 285 ਨਾਲ ਕਰਕੇ ਕਿੰਨੀ ਕਿੰਨੀ ਬਣਦੀ ਆ। ਮੁੜ ਕੇ ਲੇਬਰ ਦੀ ਪ੍ਰੋਬਲਮ ਆ ਗਈ ਕਿ 50 ਰੁਪਈਏ ਉਹਦੇ ਵਿੱਚ ਉਹ ਜਾਂਦੀ ਆ। ਮੁੜ ਕੇ ਜੀ ਤੁਹਾਨੂੰ ਲੇਬਰ ਦੀ ਪੈਸੇ ਪਾ ਦਾਂਗੇ, ਦੂਜੇ ਨਹੀਂ ਪਾਵਾਂਗੇ, ਜਦੋਂ ਤੁਹਾਨੂੰ ਗਵਰਨਮੈਂਟ ਪੈਸੇ ਪਾਊ ਉਦੋਂ ਪਾਵਾਂਗੇ। 285 ਕਿਸਾਨ ਨੂੰ ਇਹਨਾਂ ਨੇ ਗੰਨੇ ਤੋਂ ਮਤਲਬ ਪੂਰਾ ਘਟਿਆ ਕੌਡੀਆਂ ਕਰਤਾ। ਜੇ 285 ਤੇ 25 ਅਸੀਂ ਦਾਂਗੇ ਜੀ ਬਾਅਦ ਚ, ਆਹ 20 ਦਾਂਗੇ ਬਾਅਦ ਚ, ਇਹ ਕੋਈ ਗੱਲ ਬਣਦੀ ਥੋੜਾ ਵਾ। ਜੇ ਸਾਨੂੰ ਜੋ ਗਵਰਨਮੈਂਟ ਨੇ ਦੇਣਾ ਸਾਨੂੰ ਤੇ ਉਹੀ ਆ, ਜੇ ਨਾ ਵਾਧਾ ਨਹੀਂ ਦੇਣਾ ਤਾਂ ਨਾ ਕਰਨ। ਹੁਣ ਜੋ ਗਵਰਨਮੈਂਟ ਦਾ ਰੇਟ ਆ ਉਹ ਵੀ ਖੋਹਣ ਡਏ ਆ। ਜਿਹੜਾ ਗਵਰਨਮੈਂਟ ਸਾਨੂੰ ਰੇਟ ਦੇਣਾ ਨਹੀਂ ਚਾਹੁੰਦੀ ਤਾਂ ਸਾਨੂੰ ਜੇ 285 ਦਾ ਸਾਨੂੰ ਮਿਲ ਗਿਆ, ਉਹ ਵੀ ਧਰਨੇ ਲਾ ਕੇ ਕਿਸਾਨ ਨੇ ਝੰਡੇ ਥੱਲੇ ਜਾ ਕੇ ਲਿਆ ਵਾ। ਉੱਦਾਂ ਰੇਟ ਕਿਸੇ ਨੇ ਨਹੀਂ ਪੈਸੇ ਨਹੀਂ ਦਿੱਤੇ, ਕਿਸੇ ਮਿਲ ਨੇ ਨਹੀਂ ਦਿੱਤੇ। ਜਦੋਂ ਧਰਨੇ ਲੱਗੇ ਫੇਰ ਜਾ ਕੇ ਨਾ ਪੈਸੇ ਪਾਏ। ਅਜੇ ਵੀ ਕਈ ਕਿਸਾਨ ਜਿਹੜੇ ਆ ਉਹ ਵੀ ਧਰਨੇ ਲਾਉਣ ਡਏ ਆ। ਉਹ ਟਮਾਟਰਾਂ ਦੀ ਪੇਮੈਂਟ ਲਾ ਲਓ, ਮਟਰਾਂ ਦੀ ਲਾ ਲਓ, ਗੰਨੇ ਦੀ ਪੇਮੈਂਟ ਲਾ ਲਓ, ਨਰਮੇ ਦੀ ਲਾ ਲਓ, ਮੱਕੀ ਦੀ ਲਾ ਲਓ, ਇਹ ਸਭ ਪੇਮੈਂਟਾਂ ਫਸੀਆਂ ਜੇ। ਇਹ ਜੇ ਇੱਕ ਮਿੰਟ ਆੜ੍ਹਤੀਆ ਨਾ ਤੇ ਜ਼ਿਮੀਂਦਾਰ ਆ, ਜੇ ਅੱਜ ਜ਼ਿਮੀਂਦਾਰ ਵੀ ਮਰ ਗਿਆ ਤੇ ਆੜ੍ਹਤੀਆ ਵੀ ਸਮਝ ਲਓ ਮਰ ਗਿਆ। ਮੈਂ ਤੇ ਇੱਕ ਤੁਹਾਡੇ ਮੀਡੀਆ ਰਾਹੀਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਕਿਸਾਨ ਆ ਤੇ ਦੁਕਾਨ ਵਾ, ਹਰ ਇੱਕ ਬੰਦੇ ਦੀ ਦੁਕਾਨ ਆ, ਮਜ਼ਦੂਰ ਲਾ ਲਓ, ਕੋਈ ਵੀ ਲਾ ਲਓ, ਜੇ ਕਿਸਾਨ ਤੋਂ ਸ਼ੁਰੂ ਹੁੰਦੀ ਜੇ ਤੇ ਐਂਡ ਤੇ ਆ ਕੇ ਫਿਰ ਮਜ਼ਦੂਰ ਤੇ ਮੁੱਕਦੀ ਜੇ। ਤੇ ਮੈਂ ਇਹੋ ਬੇਨਤੀ ਕਰਦਾ ਕਿ ਇਹ ਜੋ ਜਿਹੜੀ ਇਹ ਦੋ ਫਸਲਾਂ ਲੈਂਦੇ ਇਹ ਨਾ ਨੂੰ ਤੋੜੇ ਜਾਣ, ਜਿੱਦਾਂ ਚੱਲਦਾ ਇੱਦਾਂ ਚੱਲਣ ਦੇਣ, ਇੱਦਾਂ ਨਾ ਕਰਨ। ਹੁਣ ਵੇਖੋ ਜੇ ਇੱਕ ਘੰਟਾ ਜਾਮ ਕੀਤਾ ਕਿੰਨਾ, ਇੱਕ ਮਿੰਟ ਇਹ ਚਾਹੁੰਦੇ ਨਾ ਸਾਨੂੰ ਇੰਨਾ ਘਾਟਾ ਵੱਜਾ, ਕਿਸਾਨ ਨੂੰ ਕਿੰਨਾ ਵੱਜਾ ਇਹ ਕਦੇ ਸੋਚਿਆ? ਆ 20 ਰੁਪਈਏ ਨੇ ਦਿਨਾਂ 'ਚ ਵਧਾ ਤੇ ਕਿਸੇ ਨੇ ਸੋਚਿਆ? 40 ਰੁਪਈਏ ਅਪ ਡਾਊਨ ਹੁੰਦੀ ਸੀ ਅੰਮ੍ਰਿਤਸਰ ਦੀ ਪਰਚੀ, ਇਹਨਾਂ ਦੇ 30 ਕਰਦੇ ਜਾਣ ਦੇ, 30 ਕਰਦੇ ਆਉਣ ਦੇ, ਉਹ ਵੀ ਕੀ ਹੁਣ ਦੋ ਵਾਰੀ ਜਾਣਾ ਪਿਆ ਤੇ 30 30 ਕਰਕੇ 120 ਰੁਪਈਏ ਦੇਣੇ ਪੈ ਗਏ ਕਿ ਜਾਂ 40 ਰੁਪਈਏ 24 ਘੰਟੇ ਸੀ। ਇੱਕ ਇਹ ਗੱਲਾਂ ਤੋਂ ਹਰ ਕਿਸਾਨ ਜਿਹੜਾ ਵਾ ਨਾ ਆਪਣੇ ਫਾਇਦੇ ਲਈ ਚਾਹੁੰਦਾ ਵਾ। ਕਿਸਾਨ ਨੂੰ ਮਾਰੋ ਨਾ, ਸਾਨੂੰ ਵੱਧ ਨਹੀਂ ਦੇਣਾ ਚਾਹੀਦਾ, ਉਹਦੇ ਕੋਲ ਦਿੱਤੇ ਹੱਕ ਨਾ ਖੋਹੋ। ਮੈਂ ਤੇ ਇਹੋ ਵਾਰ-ਵਾਰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਕੈਪਟਨ ਸਾਹਿਬ ਨੂੰ ਵੀ ਇਹੋ ਬੇਨਤੀ ਕਰਦਾ ਕਿ ਇਹਨਾਂ ਦੇ ਹੱਕ ਨਾ ਖੋਹੋ। ਕਿ ਬਾਕੀ ਵੇਖੋ ਜੇ ਜਿੱਦਾਂ ਦਾ ਮਾਹੌਲ ਆ ਉਦਾਂ ਦਾ ਨਹੀਂ ਤੇ ਘੜੀ ਦਾ ਕਿਸੇ ਕੋਲ ਵਿਹਲ ਨਹੀਂ ਜੀ। ਤੁਸੀਂ ਵੀ ਟਾਈਮ ਕੱਢ ਕੇ ਆਏ, ਹਰ ਕੋਈ ਜਿਹੜਾ ਕਿਸਾਨ ਆ ਟਾਈਮ ਕੱਢ ਕੇ ਆਇਆ ਵਾ, ਇਹ ਕੋਈ ਵਿਹਲਾ ਨਹੀਂ ਹੈਗਾ। ਆਪਣੀਆਂ ਫਸਲਾਂ ਪਾਲਣ ਕਿ ਧਰਨਿਆਂ ਤੇ ਆਉਣ। ਮੈਂ ਤੁਹਾਡੇ ਮੀਡੀਆ ਰਾਹੀਂ ਇਹੋ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਨੂੰ ਜਿੱਦਾਂ ਅੱਗੇ ਚੱਲਦਾ ਉਦਾਂ ਚੱਲਣ ਦੇਣ, ਜਿਹੜੇ ਰੇਟ ਬੱਝੇ ਉਹ ਬੱਝੇ ਰਹਿਣ ਦੇਣ।
ਗੱਲਬਾਤ ਲਈ ਬੁਲਾਏ ਗਏ ਕਿਉਂ ਨਹੀਂ?
ਜੀ ਬੁਲਾਇਆ ਕਿਦਾ ਉਹਨਾਂ ਦੇ ਢੰਗ ਨਹੀਂ, ਉਹਨਾਂ ਦੀ ਸੈਕਟਰੀ ਭੇਜਤਾ। ਮੈਂ ਕੋਈ ਵੀ ਲਾ ਲਓ ਕੰਮ ਆ, ਜਿੱਥੇ ਚੱਲਦੇ ਆ ਉੱਥੇ ਪਿੰਡ ਦੇ 2-4 ਬੰਦੇ ਹੁਣ ਇੱਥੇ ਆਏ, ਇੱਥੇ ਆ ਕੇ ਗੱਲ ਕਰਨ, ਕੋਈ ਨਾ ਕੋਈ ਬੰਦਾ ਆਵੇ। ਜੇ ਸਾਰੇ ਜਥੇਬੰਦੀਆਂ 31 ਜਥੇਬੰਦੀਆਂ ਵਾ ਕਿਸਾਨੀ, ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਆ ਤੇ ਉਹਨਾਂ ਨੇ ਪਲੇਟਫਾਰਮ ਤੇ ਕਰਨਾ। ਸਾਡੇ ਵੱਡੇ ਜਿਹੜੇ ਮਤਲਬ ਪ੍ਰਧਾਨ ਸਾਹਿਬ ਉਹਨਾਂ ਨਾਲ ਗੱਲ ਕਰਨ ਆਉਣਗੇ, ਪਰ ਉਹ ਸੋਚਦੇ ਆ, ਉਹ ਸਾਡੇ ਤੋਂ ਉੱਚੀ ਸੋਚ ਲੈ ਕੇ ਚੱਲਣ ਡਏ ਆ। ਜਿੱਥੇ ਕਹਿੰਦੇ ਆ ਉਹ ਜਾਣਗੇ, ਪਰ ਉਹਨਾਂ ਨੂੰ ਲੱਗਦਾ ਨਹੀਂ ਉੱਥੇ ਇਨਸਾਫ ਨਹੀਂ ਮਿਲਣਾ।
ਹੱਲ ਕਿਹਦਾ?
ਹੱਲ ਇਹੋ ਹੱਲ ਤੇ ਹੋਊਗਾ ਜੇ ਕਰਨਾ ਚਾਹਣ ਤੇ।
ਵੇਲਾ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦਾ ਸੰਘਰਸ਼ ਕਦੋਂ ਤੱਕ ਰਹੇਗਾ ਜਾਰੀ।
ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਰੇਲ ਪਟੜੀਆਂ ਉੱਤੇ ਧਰਨਾ ਦਿੱਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਰਕਾਰ ਇਹਨਾਂ ਕਾਨੂੰਨਾਂ ਨੂੰ ਰੱਦ ਨਹੀਂ ਕਰ ਦਿੰਦੀ, ਉਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਮੁਸ਼ਕਲ ਸਾਰੀ ਮੁਸ਼ਕਲ ਹੀ ਮੁਸ਼ਕਲ ਆ।
ਕੀ ਹੈ ਜੀ?
ਮੁਸ਼ਕਲ ਆ, ਜ਼ਿਮੀਂਦਾਰਾਂ ਨੂੰ ਭਾਅ ਨਹੀਂ ਮਿਲਣੇ, ਜ਼ਮੀਨ ਲੋਕਾਂ ਦੀ ਖੋਹਣ ਜਾ ਰਹੇ ਆ, ਬੇਰੁਜ਼ਗਾਰੀ ਆ, ਆ ਸਾਰੀਆਂ ਮੁਸ਼ਕਲਾਂ ਹੀ ਆ। ਤੇ
2 ਘੰਟੇ ਦੀ chakka jam ਨਾਲ ਕੀ ਹੋਏਗਾ?
ਦੋ ਹਰਿਆਣੇ ਦੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਹੋਏਗਾ, ਉਹਨਾਂ ਦੇ ਕਰਕੇ ਕੀਤਾ ਵਾ ਇਹ 2 ਘੰਟੇ।
ਅੱਛਾ, ਤੇ ਹੁਣ
ਤੇ ਬਾਕੀ ਰੇਲਾਂ ਜਾਮ ਆ, ਟੋਲ ਪਲਾਜ਼ਾ ਵੀ ਜਾਮ ਰਹੂਗਾ, ਪੰਪ ਵੀ ਜਾਮ ਰਹਿਣਗੇ।
ਕਦੋਂ ਤੱਕ ਸੰਘਰਸ਼ ਕਰੋਗੇ?
ਹਾਂਜੀ, ਇਹ ਜਦੋਂ ਜਦ ਕੋਈ ਮੰਨਦਾ ਨਹੀਂ ਮੋਦੀ, ਓਨਾ ਚਿਰ ਕੰਮ ਜਾਰੀ ਰਹੂਗਾ।
ਕਦੋਂ ਤੱਕ ਏਦਾਂ ਕਰੋਗੇ? ਅੱਛਾ, ਉਹ ਕੈਪਟਨ ਸਾਹਿਬ ਵੀ ਸੈਸ਼ਨ ਕਹਿੰਦੇ ਮੈਂ ਨਹੀਂ ਬੁਲਾਣਾ।
ਨਾ ਬਰੋ ਕੈਪਟਨ ਦੀ ਧੌਣ ਤੇ ਗੋਡਾ ਰੱਖ ਦਿਆਂਗੇ ਕਿਸੇ ਦਿਨ। ਕੈਪਟਨ ਕਿਹੜਾ ਭੱਜ ਚੱਲਿਆ ਕਿਤੇ?
ਨਹੀਂ, ਪਹਿਲਾਂ ਕਹਿੰਦਾ ਮੈਂ ਬੁਲਾਵਾਂਗਾ।
ਅਜੇ ਉਹਨਾਂ ਨਾਲ ਟੱਕਰਿਆ, ਨਾਲ ਇਹਦੇ ਨਾਲ ਕਰ ਲਾਂਗੇ।
ਉਹ ਕੈਪਟਨ ਸਾਹਿਬ ਤਾਂ ਕਹਿੰਦੇ ਮੈਂ ਕਿਸਾਨਾਂ ਵਾਸਤੇ ਬਹੁਤ ਵਧੀਆ ਕੰਮ ਕਰ ਰਿਹਾ।
ਬਿਲਕੁਲ ਨਹੀਂ, ਗਲਤ ਗੱਲ। ਅਜੇ ਕੋਈ ਕੰਮ ਨਹੀਂ ਕੀਤਾ। ਅਜੇ ਸੈਸ਼ਨ ਬੁਲਾਵੇ, ਮਤਾ ਪਾਵੇ, ਪਤਾ ਲੱਗੇ ਵੀ ਕੀ ਕੀਤਾ।
ਤੇ ਜੇ ਨਾ ਬੁਲਾਏਗਾ ਫੇਰ?
ਨਾ ਬੁਲਾ ਕੇ ਉਹਦੇ ਵੀ ਕਿਤੇ ਕਿ ਸਿਰੀ ਨੱਪ ਲਾਂਗੇ। ਧੌਣ ਤੇ ਗੋਡਾ ਤਾਂ ਉਹਦੀ ਵੀ ਰੱਖਾਂਗੇ ਨਾ ਕਿਤੇ, ਅਜੇ ਤਾਂ ਸੈਂਟਰ ਨਾਲ ਹੀ ਆ ਨਾ।
ਤੁਹਾਨੂੰ ਲੱਗਦਾ ਸੈਂਟਰ ਮੰਨੇਗੀ?
ਜ਼ਰੂਰ ਟਾਈਮ ਲਾਊਗੀ, ਮੰਨੂਗੀ।
ਇੱਥੇ ਜੀ ਕਿਲਦਾ ਵਾ ਜੋ ਆੜੇ ਤਿੰਨ ਆਰਡੀਨੈਂਸ ਕਰਦੇ ਉਹਨਾਂ ਨੇ, ਉਹਨਾਂ ਦੇ ਵਿਰੁੱਧ 'ਚ ਆਏ ਆ।
ਤੇ ਤੁਹਾਨੂੰ ਲੱਗਦਾ ਤੁਹਾਡੇ ਇੰਨੇ ਕੁ ਪ੍ਰਦਰਸ਼ਨ ਨਾਲ ਮੰਨ ਜਾਣਗੇ?
ਮੰਨਣਗੇ, ਮੰਨਣਗੇ, ਸਰਕਾਰ ਝੁਕਾ ਦਿਆਂਗੇ ਕਰੀ। ਅਸੀਂ ਇਕੱਲੇ ਨਹੀਂ ਆ, ਸਾਡੇ ਨਾਲ ਲੱਖਾਂ ਹੀ ਸੈਂਕੜਾ ਬਹੁਤ ਜ਼ਿਆਦਾ ਪਬਲਿਕ ਸਾਡੇ ਨਾਲ, ਮਜ਼ਦੂਰ ਸਾਡੇ ਨਾਲ, ਕਿਸਾਨ ਕਮੇਟੀਆਂ ਸਾਡੇ ਨਾਲ। ਇੱਕ ਤੇ ਕਰ ਦਿੱਤੀ ਆ ਪਾਸੇ, 30 ਕਮੇਟੀਆਂ ਸਾਡੇ ਨਾਲ ਆ। ਅਸੀਂ ਇਹ ਕਰਕੇ ਛੱਡਾਂਗੇ ਜਿੱਦਾਂ ਮਰਜ਼ੀ ਆ ਜੀ। ਸਰਕਾਰ ਨੂੰ ਝੁਕਣਾ ਪਊਗਾ ਸਾਡੇ ਅਗਾੜੀ।
ਦਿੱਲੀ ਮੰਨਦੀ ਨਹੀਂ ਪਈ ਸਰ।
ਦਿੱਲੀ ਮੰਨੂਗੀ, ਦਿੱਲੀ ਮੰਨੂਗੀ ਜੀ, ਦਿੱਲੀ ਮੰਨੂਗੀ। ਜਦੋਂ ਕਾਰੋਬਾਰ ਬੰਦ ਹੋ ਗਏ, ਸਾਰੇ ਆਪੇ ਮੰਨਣਗੇ ਮੁੜ ਕੇ। ਇਹਨਾਂ ਨੇ ਮਨਾਉਣਾ, ਆਪੇ ਮੋਦੀ ਨੂੰ ਮਨਾਉਣਗੇ। ਪਹਿਲਾਂ ਮੋਦੀ ਨੂੰ ਪੈਸੇ ਚਾੜਦੇ ਹੋਣੇ, ਮੋਦੀ ਨੂੰ ਮਨਾਉਣਗੇ।
ਟੋਲ ਐਸੇ ਕਰਕੇ ਬੰਦ ਕੀਤੇ?
ਟੋਲ ਇਸੇ ਕਰਕੇ ਬੰਦ ਕੀਤਾ ਜੀ।
ਕਿਉਂ?
ਕਿਲਦਾ ਵਾਪੀ ਸਾਡੇ ਉਹ ਆਰਡੀਨੈਂਸ ਭੰਗ ਕਰ ਦੇਣ, ਬੰਦ ਕਰ ਦੇਣ ਸਾਰੇ, ਤੇ ਸਾਡੇ ਨਾਲ ਗੱਲਬਾਤ ਕਰ ਲੈਣ। ਗੱਲਬਾਤ ਤੇ ਪਹਿਲੀ ਗੱਲ ਤੇ ਕਰਨੀ ਨਹੀਂ, ਆਪੇ ਆ ਕੇ ਕਰੂਗੀ ਸਰਕਾਰ ਹੀ ਗੱਲ ਕਰੂਗੀ।
ਉਹਨਾਂ ਤੇ ਬੁਲਾਇਆ ਸੀ ਗੱਲਬਾਤ ਲਈ।
ਉਹਨਾਂ ਬੁਲਾਇਆ ਹੀ, ਅਸੀਂ ਠੁਕਰਾ ਦਿੱਤਾ ਵਾ।
ਕਿਉਂ?
ਸਾਡੀ ਮਰਜ਼ੀ ਹੈ, ਅਸੀਂ ਨਹੀਂ ਕਰਨਾ। ਆਪੇ ਆਊਗੀ ਸਰਕਾਰ, ਸਾਡੇ ਕੋਲ ਆਊਗੀ। ਅਸੀਂ ਕੋ ਸਰਕਾਰ ਕੋਲ ਜਾਈਏ?
ਕੈਪਟਨ ਸਾਹਿਬ
ਸਰਕਾਰ ਸਾਡੇ ਕੋਲ, ਕੈਪਟਨ ਵੀ ਸਾਡੇ ਕੋਲ ਹੀ ਆਊਗਾ, ਸਭ ਆਉਣਗੇ ਸਾਡੇ ਕੋਲ।
ਨਹੀਂ, ਉਹ ਤੇ ਮੰਨਦੇ ਨਹੀਂ, ਕਹਿੰਦੇ ਮੈਂ ਨਹੀਂ ਬੁਲਾਉਂਦਾ।
ਨਹੀਂ ਬੁਲਾਉਂਦੇ, ਨਾ ਬੁਲਾਉਣ, ਕੋਈ ਗੱਲ ਨਹੀਂ। ਆਵੇ ਉਹਨਾਂ ਦਾ ਕਾਰੋਬਾਰ ਬੰਦ ਹੋਣ ਡਿਆ, ਲੱਖਾਂ ਕਰੋੜਾਂ ਦਾ ਘਾਟਾ ਪੈਣ ਡਿਆ ਸਰਕਾਰ ਨੂੰ ਪੈਣ ਡਿਆ, ਸਾਡਾ ਕੀ ਜਾਣ ਡਿਆ ਵਾ? ਅਸੀਂ ਤਾਂ ਹੁਣ ਝੋਨੇ ਵੱਢ ਕੇ ਵਿਹਲੇ ਹੋ ਗਏ ਆ, ਮਟਰ ਲਾ ਕੇ ਭਰ ਦਿੱਤੇ ਆ, ਵਿਹਲੇ ਆ, ਐਸੇ ਕੰਮ ਤੇ ਹੀ ਆ ਬਸ ਹੁਣ।
ਤੁਸੀਂ ਪੈਸੇ ਵੱਟਦੇ ਕਿ ਸਰਕਾਰ ਦਾ ਨੁਕਸਾਨ ਕਰਨਾ ਹੁੰਦਾ।
ਸਰਕਾਰ ਦਾ ਨੁਕਸਾਨ ਹੈ, ਕੀ ਕਰਨਾ, ਸਰਕਾਰ ਖੁਦ ਸਾਡਾ ਨੁਕਸਾਨ ਕਰਨ ਡਈ ਆ। ਸਾਨੂੰ ਤਾਂ ਮਿੱਟੀ ਕਰ ਦਿੱਤਾ, ਸਾਨੂੰ ਤਾਂ ਰੋਲ ਦਿੱਤਾ, ਮਜ਼ਦੂਰ ਵੀ ਰੁਲ ਗਿਆ, ਕੰਮ ਹੀ ਨਹੀਂ ਹੈਗਾ ਕੋਈ। ਆ ਬਿਹਾਰ ਸਰਕਾਰ ਦਾ ਸਟੇਟ ਪੜਨ ਦੇਖ ਦੋ ਕਿਤੇ 15 ਸਾਲ ਤੋਂ ਪਹਿਲਾਂ ਆਇਆ ਵਾ, ਪਿਓ ਪੁੱਤ ਆ ਕੇ ਤੇ ਲੋਧੀ ਨੰਗਲ ਆ ਕੇ ਤੇ ਡੇ ਆ, ਉਹ ਕਹਿੰਦਾ ਵਾ ਆਪਣੇ ਸੁਲਤਾਨਪੁਰ ਲੋਧੀ ਦਿਹਾੜੀਆਂ ਕਰਨ ਡਏ ਆ, ਉਹ 5 ਕਿੱਲਿਆਂ ਦੀ ਖੇਤੀ ਛੱਡ ਕੇ।
ਪਰ ਪ੍ਰਧਾਨ ਮੰਤਰੀ ਕਹਿੰਦਾ ਮੈਂ ਤਾਂ ਆਮਦਨ ਦੁੱਗਣੀ ਕਰ ਦੇਣੀ, ਕਹਿੰਦਾ ਦੁੱਗਣੀ ਕਰ ਦੇਣੀ ਆਮਦਨ, ਕਹਿੰਦਾ ਮੈਂ ਤੁਹਾਡੀ ਆਮਦਨ
ਕੋਈ ਨਹੀਂ ਪ੍ਰਧਾਨ ਮੰਤਰੀ ਕੋਈ ਨਹੀਂ। ਹਾਂਜੀ, ਦੁੱਗਣੀ ਨਹੀਂ ਹੋਣੀ, ਦੁੱਗਣੀ ਨਹੀਂ ਹੋਣੀ। ਇਹ
ਇਹ ਖੋਲ ਜ਼ਮੀਨ ਹੀ ਖੋਹ ਲੈਣੀ ਆ।
ਜਦੋਂ ਸਾਡੇ ਕੋਲ ਸਾਡੀਆਂ ਜਾਇਦਾਦਾਂ ਖੋਹ ਲੈਣੀਆਂ ਨਾ, ਦੁੱਗਣੀ ਸਾਡੀ ਕਾਹਦੀ ਹੋਣੀ?
ਦੁੱਗਣੀ ਕਿਉਂ ਨਹੀਂ?
ਤੇ ਦਿਹਾੜੀਆਂ ਡਹਿ ਪਣਾ ਕਰਨ, ਸਾਡੇ ਕੋਲ ਦਿਹਾੜੀ ਵੀ ਨਹੀਂ ਹੋਣੀ, ਅਸੀਂ ਦਿਹਾੜੀ ਕਰਨ ਵਾਲੇ ਹੈਗੇ ਆ।
ਤੇ ਫਿਰ ਤੁਸੀਂ ਆਪਣੇ ਵਾਸਤੇ ਲੜਦੇ ਵੇ ਗਿਆਨ
ਅਸੀਂ ਪਬਲਿਕ ਵਾਸਤੇ ਲੜਨ ਦੇ ਆ, ਸਾਰਿਆਂ ਵਾਸਤੇ ਲੜਨ ਦੇ ਆ। ਅਸੀਂ ਪੰਜਾਬ ਹਰਿਆਣੇ ਲਈ ਸਾਰੇ ਲੜਨ ਦੇ, ਕਿਸਾਨਾਂ ਵਾਸਤੇ ਲੜਨ ਦੇ ਆ, ਮਜ਼ਦੂਰਾਂ ਵਾਸਤੇ ਲੜਨ ਦੇ ਅਸੀਂ।
ਬੰਦ ਕੀਤੇ
ਇਹ ਜੋ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਆਰਡੀਨੈਂਸ ਜੋ ਆਪਣੇ ਪਾਸ ਕੀਤੇ ਆ, ਉਹਨਾਂ ਦੇ ਵਿਰੋਧ ਦੇ ਵਿੱਚ ਕਰ ਰਹੇ ਆ ਜੀ।
2 ਘੰਟੇ ਜਾਮ ਲਾਇਆ ਤੁਸੀਂ, ਇਹਨਾਂ ਕੀ ਹੋਏਗਾ?
2 ਘੰਟਿਆਂ 'ਚ ਹੀ ਬਹੁਤ ਲੱਖਾਂ ਕਰੋੜਾਂ ਦਾ ਘਾਟਾ ਪੈ ਸਕਦਾ ਜੀ।
ਨਹੀਂ, ਇਹ ਫਿਰ ਟੋਲ ਪੱਕੇ ਬੰਦ
ਇਹ ਟੋਲ ਪਲਾਜ਼ਾ ਤੁਹਾਨੂੰ ਪੱਕਾ ਹੀ ਬੰਦ ਹੀ ਰਹੂਗਾ ਜੀ।
ਕਦੋਂ ਤੱਕ ਬੰਦ ਰਹੇਗਾ?
ਇਹ ਜਿੰਨਾ ਚਿਰ ਕੋਈ ਆਪਣੇ ਮਸਲਿਆਂ ਦਾ ਹੱਲ ਨਹੀਂ ਹੁੰਦਾ ਜੀ।
ਉਹ ਤੁਹਾਨੂੰ ਗੱਲਬਾਤ ਨਹੀਂ ਬੁਲਾਉਂਦੇ ਪਏ?
ਗੱਲਬਾਤ ਲਈ ਬੁਲਾਇਆ ਸੀ, ਪਰ ਉਹਨਾਂ ਜਿਹੜਾ ਸੱਦਾ ਪੱਤਰ ਘੱਲਿਆ ਉਹਦੇ ਵਿੱਚ ਕੋਈ ਤਕਨੀਕੀ ਦੇ ਨੁਕਸ ਸੀ ਵਿੱਚ, ਇਹ ਕਰਕੇ ਯੂਨੀਅਨਾਂ ਨੇ ਕਿਸਾਨਾਂ ਨੇ ਨਾ ਕਰਤੀ।
ਅੱਛਾ, ਤੇ ਹੱਲ ਕਿੱਦਾਂ ਹੋਏਗਾ?
ਹੱਲ ਉਹ ਆਪਣਾ ਹੁਣ ਕਰਨਗੇ, ਦਿੱਲੀ ਸਰਕਾਰ ਵਾਲੇ ਫੇਰ ਸੱਦਾ ਘੱਲਣਗੇ ਤੇ ਫਿਰ ਕਿਸਾਨ ਆਪੇ ਗੱਲਬਾਤ ਕਰ ਲੈਣਗੇ।
ਤੁਹਾਨੂੰ ਲੱਗਦਾ ਕੈਪਟਨ ਸਾਹਿਬ ਤੁਹਾਡੇ ਵਾਸਤੇ ਵਧੀਆ ਕਰਦੇ ਨੇ ਕੰਮ?
ਕੈਪਟਨ ਸਾਹਿਬ ਵੀ ਵੇਖੋ ਹੁਣ ਕੀ ਕਰਦੇ ਆ।
ਨਹੀਂ, ਉਹ ਕਹਿੰਦੇ ਸੀ ਮੈਂ ਸੈਸ਼ਨ ਨਹੀਂ ਬੁਲਾਉਣਾ।
ਸੈਸ਼ਨ ਨਹੀਂ ਬੁਲਾਉਣਾ ਤਾਂ ਆਪੇ ਬੁਲਾਊਗਾ ਹੀ। 22 ਦੇ ਵਿੱਚ ਜਦੋਂ ਇਹਨਾਂ ਦੋਵਾਂ ਪਾਰਟੀਆਂ ਦੇ ਤੱਪੜ ਰੁਲ ਗਏ, ਸਰਕਾਰ ਬਣਨੀ ਨਹੀਂ, ਇਹਨਾਂ ਨੂੰ ਕਰਨਾ ਪੈਣਾ ਕੰਮ।
ਸਿਆਸੀ ਪਾਰਟੀ ਦਾ ਕਿੰਨਾ ਰੋਲ ਸਮਝਦੇ ਕਾਨੂੰਨ ਦੇ ਵਿੱਚ?
ਸਿਆਸੀ ਪਾਰਟੀਆਂ ਦਾ ਜੇ ਸਿਆਸੀ ਰੋਟੀਆਂ ਹੀ ਸੇਕ ਰਹੀਆਂ, 2022 ਦੀ ਤਿਆਰੀ ਦੇ ਵਿੱਚ ਰੁੱਝੀਆਂ ਵੀ ਸਾਡੀ ਸਰਕਾਰ ਬਣ ਜੇ, ਉਹ ਆਂਹਦਾ ਸਾਡੀ ਬਣ ਜੇ।
ਉਹਨਾਂ ਦਾ ਕਿੰਨਾ ਕੁ ਯੋਗਦਾਨ ਹੈ ਕਾਨੂੰਨ ਬਣਨ ਦੇ ਵਿੱਚ?
ਕਾਨੂੰਨ ਦੇ ਵਿੱਚ ਇਹਨਾਂ ਦੇ ਪਹਿਲਾਂ ਵੀ ਉਦਾਂ ਤਿਆਰੀ ਇਹਨਾਂ ਦੀ ਕੀਤੀ, ਦੋਵਾਂ ਸਰਕਾਰਾਂ ਦੀ ਹੋਈ ਆ।
ਹਾਂ ਹਾਂ,
ਇਹਨਾਂ ਆਪਣਾ
ਆਪਣਾ ਜ਼ਿਲ੍ਹੇ ਦੇ
ਤੇ ਤੁਹਾਨੂੰ ਲੱਗਦਾ ਕੇਂਦਰ ਮੰਨੇਗਾ?
ਕੇਂਦਰ ਵੇਖੋ ਹੁਣ ਕਿਸਾਨ ਜਥੇਬੰਦੀਆਂ ਜ਼ੋਰ ਲਾ ਰਹੀਆਂ, ਮੰਨੂਗਾ ਹੀ, ਝੁਕੂਗਾ ਹੀ।
ਤੇ ਸਰਕਾਰ ਨੇ ਜਿਹੜਾ ਸਾਡੇ ਨਾਲ ਧੱਕਾ ਕੀਤਾ ਵੀ ਸਾਡੇ ਜਿਹੜੇ ਇਨਕਮ ਸੋਰਸ ਜਿਹੜੇ ਇਹਨਾਂ ਘਟਾਤੇ, ਬੰਦ ਸਮਝ ਲਓ ਬੰਦ ਹੀ ਕੀਤੇ, ਸਾਡੇ ਨਾਲ ਧੱਕਾ ਕੀਤਾ ਜਿਹੜਾ। ਹੁਣ ਅਸੀਂ ਫੀਲਡ ਦੇ ਵਿੱਚ ਇਸ ਕਰਕੇ ਉਤਰੇ ਹਾਂ ਕਿ ਅਸੀਂ ਵੀ ਸਰਕਾਰ ਨੇ ਜੇ ਸਾਡਾ ਸੋਰਸ ਬੰਦ ਕੀਤਾ ਨਾ ਇਨਕਮ ਦਾ, ਅਸੀਂ ਸਰਕਾਰ ਦੇ ਸੋਰਸ ਬੰਦ ਕਰਨੇ ਸਾਰੇ, ਜਿੱਦਾਂ ਟੂਲ ਪਲਾਜ਼ੇ ਹੋ ਗਏ, ਠੀਕ ਹੈ ਜੀ, ਪੈਟਰੋਲ ਪੰਪ ਹੋ ਗਏ, ਅੰਬਾਨੀਆਂ ਅਡਾਨੀਆਂ ਦਾ ਇੱਕ ਨਾ ਜੜ੍ਹਾਂ ਹਿਲਾਉਣੀਆਂ, ਉਹਨਾਂ ਦੇ ਸਾਰੇ ਇਨਕਮ ਸੋਰਸ ਬੰਦ ਕਰਨੇ ਆ। ਇਹਨਾਂ ਨੂੰ ਦੱਸਣਾ ਵੀ ਤੁਸੀਂ ਪੰਗਾ ਕਿਹਨਾਂ ਨਾਲ ਲਿਆ ਜੀ।
ਤੁਹਾਨੂੰ ਲੱਗਦਾ ਕਿ ਕੇਂਦਰ ਸਰਕਾਰ ਮੰਨੇਗੀ ਤੁਹਾਡੇ ਮੰਗਾਂ ਰੱਦ ਕਰੇਗੀ?
ਜੇ ਮੰਨੇਗੀ ਨਾ ਤੇ ਫਿਰ ਮਨਾ ਲਾਂਗੇ, ਫਿਰ ਜੇ ਫੀਲਡ 'ਚ ਆ ਹੀ ਗਏ ਹੁਣ ਤਾਂ ਫਿਰ ਜੇ ਫਿਰ ਵੱਧ ਗਈ ਤੇ ਘੱਟ ਗਈ, ਜੇ ਆ ਹੀ ਗਏ ਹੁਣ ਫੀਲਡ 'ਚ ਤੇ ਫਿਰ ਮਨਾਉਣਾ ਤਾਂ ਪੈਣਾ ਹੀ ਫਿਰ ਉਹਨਾਂ ਨੂੰ, ਜਾਂ ਇਹ ਮੰਨਣਗੇ ਤੇ ਜਾਂ ਫਿਰ ਆਈਆਂ ਨਹੀਂ।
ਕੈਪਟਨ ਸਾਹਿਬ ਨਹੀਂ ਮੰਨਦੇ ਵੇ?
ਕੈਪਟਨ ਸਾਹਿਬ ਵੀ ਮੰਨ ਜਾਣਗੇ। ਕੈਪਟਨ ਸਾਹਿਬ ਨੂੰ 2022 'ਚ ਸਾਡੀ ਨਹੀਂ ਲੋੜ ਹੈਗੀ, ਫਿਰ ਆਉਣਗੇ, ਫਿਰ ਉਹਨਾਂ ਨੂੰ ਦੇਵਾਂਗੇ ਨਾ ਵੋਟਾਂ ਚੰਗੀ ਤਰ੍ਹਾਂ, ਫਿਰ ਉਹਨਾਂ ਨੂੰ ਲਿਖ ਕੇ ਦੇਵਾਂਗੇ ਵੀ ਆ ਤੁਸੀਂ ਸਾਡੀ ਸਰਕਾਰ ਰਹਿਣੀ ਸਾਰੀ ਪਰਮਾਨੈਂਟ, ਚੰਗੀ ਤਰ੍ਹਾਂ ਲਿਖ ਕੇ ਦੇਵਾਂਗੇ ਇਹਨਾਂ ਨੂੰ।
ਨਹੀਂ, ਫਿਰ ਜੇ ਸਿਆਸੀ ਪਾਰਟੀ ਘੇਰੋਗੇ ਪਿੰਡਾਂ ਜਾਣਗੇ ਫਿਰ?
ਇਹ ਨਾ ਪਿੰਡ 'ਚ ਵੜ ਕੇ ਵਿਖਾਉਣ ਇੱਕ ਵਾਰ, ਫਿਰ ਪਤਾ ਲੱਗੂਗਾ ਨਾ ਕਿ ਘੇਰਾਂਗੇ ਕਿ ਨਾ ਘੇਰਾਂਗੇ। ਕੈਪਟਨ ਸਾਹਿਬ ਵੜ ਕੇ ਵਿਖਾਉਣ ਵੀ ਜੇ ਨਾ ਆਪਣੇ ਹੱਕ 'ਚ ਬੋਲਣਗੇ ਤੇ।
ਫਿਲਹਾਲ ਇਸ ਬੁਲੇਟਿਨ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਦੇਸ਼ ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਲਈ ਬਣੇ ਰਹੋ ABP Sanjha ਦੇ ਨਾਲ।